ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਸੁਖਬੀਰ ਬਾਦਲ ਨੇ ਬੜਾ ਹੈਰਾਨ ਕਰ ਦਿੱਤਾ। ਕਹਿੰਦੇ ਮਨਪ੍ਰੀਤ ਇਆਲੀ ਜਿਹੜੇ ਆ, ਇਹ ਦੁਬਾਰਾ akali dal ਦੇ ਮੈਂਬਰ ਨਹੀਂ ਬਣ ਸਕਦੇ। ਹੁਣ ਮਨਪ੍ਰੀਤ ਇਆਲੀ ਜਦੋਂ ਵਿਧਾਇਕ ਬਣੇ, ਉਹ akali dal ਦੀ ਟਿਕਟ ਤੋਂ ਬਣੇ ਤੇ ਜਿੱਥੋਂ ਤੱਕ ਮੇਰਾ ਖਿਆਲ ਆ, ਇਹਨਾਂ ਨੂੰ ਪਾਰਟੀ ਚੋਂ ਕੱਢਿਆ ਵੀ ਨਹੀਂ ਗਿਆ। ਹੁਣ ਸੁਖਬੀਰ ਬਾਦਲ ਨੇ ਇੰਨੀ ਗੱਲ ਕਿਉਂ ਕਹੀ? ਇੱਕ ਪਾਸੇ ਤਾਂ ਮਨਪ੍ਰੀਤ ਬਾਦਲ ਸਮੇਤ ਚਾਰ ਮੈਂਬਰ ਹੋਰ ਜਿਹੜੇ ਆ, ਉਹ akali dal ਦੀ ਭਰਤੀ ਕਰੀ ਜਾਂਦੇ ਆ ਤੇ ਸੁਖਬੀਰ ਬਾਦਲ ਕਹਿੰਦੇ ਆ ਵੀ ਮਨਪ੍ਰੀਤ ਇਆਲੀ ਮੁੜ ਕੇ akali dal ਦਾ ਮੈਂਬਰ ਨਹੀਂ ਬਣ ਸਕਦਾ, ਇਹਨੇ ਗੱਦਾਰੀ ਕੀਤੀ ਹੈ, ਇਹ ਜਿਹੜੀ ਮਾਂ ਪਾਰਟੀ ਹੈ ਉਹਦੇ ਨਾਲ ਧੋਖਾ ਕਮਾਇਆ। ਤੇ ਦੂਜੇ ਪਾਸੇ ਸੁਖਬੀਰ ਬਾਦਲ ਇਹ ਵੀ ਗੱਲ ਕਹਿੰਦੇ ਦਿਖੇ ਵੀ ਜਦੋਂ ਤੋਂ ਉਹ ਲੋਕਾਂ ਨੂੰ ਕਹਿ ਰਹੇ ਸੀ, ਜਦੋਂ ਸੰਬੋਧਨ ਕਰ ਰਹੇ ਸੀ ਨਾ, ਗੱਲਾਂ ਕਰ ਰਹੇ ਸੀ, ਕਹਿੰਦੇ ਵੀ ਜਦੋਂ ਤੋਂ ਤੁਸੀਂ ਸਾਨੂੰ ਦੂਰ ਕੀਤਾ ਪਿਛਲੇ 10 ਕੁ ਸਾਲਾਂ ਤੋਂ, ਤੇ ਕਹਿੰਦੇ ਗੁਰਦੁਆਰਿਆਂ ਦੇ ਉੱਤੇ, ਕਮੇਟੀਆਂ ਦੇ ਉੱਤੇ ਕਬਜ਼ਾ ਹੋ ਗਿਆ। ਕਿਹਦਾ ਕਬਜ਼ਾ ਹੋ ਗਿਆ? ਕਿਸੇ ਪ੍ਰਾਈਵੇਟ ਕੰਪਨੀ ਨੇ ਕਬਜ਼ਾ ਕਰ ਲਿਆ, ਕਿਸੇ ਸਿਆਸੀ ਪਾਰਟੀ ਨੇ ਕਬਜ਼ਾ ਕਰ ਲਿਆ? ਸੁਖਬੀਰ ਬਾਦਲ ਨੇ ਬਿਲਕੁਲ ਖੁੱਲ੍ਹ ਕੇ ਨਹੀਂ ਦੱਸਿਆ, ਪਰ ਗੱਲ ਗੋਲਮੋਲ ਜਿਹੀ ਕਰ ਗਏ ਆ। ਹੁਣ ਇਹ ਦੋ ਜਿਹੜੇ ਸਸਪੈਂਸ ਬਣੇ ਹੋਏ ਆ, ਇਹਨਾਂ ਨੂੰ ਤੁਸੀਂ ਖੋਲੋ ਵੀ ਪਹਿਲੀ ਗੱਲ ਇਹ ਦੱਸੋ, ਮਨਪ੍ਰੀਤ ਇਆਲੀ akali dal ਦੇ ਮੈਂਬਰ ਕਿਉਂ ਨਹੀਂ ਦੁਬਾਰਾ ਬਣ ਸਕਦੇ? ਜੀ ਡੱਲਾ ਸਾਹਿਬ।
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਜਦੋਂ ਦੇ ਦੁਬਾਰਾ ਪ੍ਰਧਾਨ ਬਣੇ ਨੇ, ਪ੍ਰਧਾਨ ਬਣ ਕੇ ਜਿਹੜਾ ਉਹਨਾਂ ਨੇ ਵਿਸਾਖੀ ਵਾਲੇ ਦਿਨ ਭਾਸ਼ਣ ਦਿੱਤਾ ਸੀ ਕਿ ਤਖਤ ਸਾਹਿਬਾਨਾਂ ਤੇ ਕਬਜ਼ਾ ਕਰ ਲਿਆ ਸੈਂਟਰ ਨੇ ਤੇ ਐਸਜੀਪੀਸੀ ਦਾ ਧੰਨਵਾਦ ਹੈ, ਅੰਤਰਿਮ ਕਮੇਟੀ ਦਾ, ਉਹਨਾਂ ਨੇ ਕਬਜ਼ਾ ਮੁਕਤ ਕਰਾਤਾ। ਉਹਨਾਂ ਨੇ giani harpreet singh ਦਾ ਨਾਮ ਲਿਆ ਸੀ ਵਿਸਾਖੀ ਵਾਲੇ ਮੰਚ ਤੋਂ ਔਰ ਸੁਖਬੀਰ ਸਿੰਘ ਬਾਦਲ ਦੇ ਉਸ ਬਿਆਨ ਦਾ ਸੁਖਬੀਰ ਸਿੰਘ ਬਾਦਲ ਨੂੰ ਬਤੌਰ akali dal ਪ੍ਰਧਾਨ ਕਾਫੀ ਨੁਕਸਾਨ ਹੋਇਆ ਸੀ ਸਿਆਸੀ ਤੌਰ ਤੇ। shiromani akali dal ਦੇ ਪ੍ਰਧਾਨ ਤੋਂ ਇਹ ਤਵੱਕੋ ਨਹੀਂ ਕੋਈ ਕਰਦਾ ਕਿ shiromani akali dal ਦਾ ਪ੍ਰਧਾਨ ਬਿਨਾਂ ਠੋਸ ਸਬੂਤਾਂ, ਠੋਸ ਤਰਕਾਂ ਦੇ ਇਸ ਤਰ੍ਹਾਂ ਦੇ ਬਿਆਨ ਦੇਵੇ, ਜਿਸ ਤਰ੍ਹਾਂ ਦਾ ਬਿਆਨ ਸੁਖਬੀਰ ਬਾਦਲ ਨੇ ਉਸ ਦਿਨ ਦਿੱਤਾ। ਕਿਸੇ ਨੂੰ ਵੀ ਇਹ ਗੱਲ ਬਹੁਤੀ ਜ਼ਿਆਦਾ ਜਚੀ ਨਹੀਂ। ਹੁਣ ਤਾਜ਼ਾ ਜਿਹੜਾ ਬਿਆਨ ਦਿੱਤਾ ਸੁਖਬੀਰ ਸਿੰਘ ਬਾਦਲ ਨੇ, ਉਹ ਦਾਖੇ ਗਏ ਸੀ। ਦਾਖੇ ਦਾ ਪਿੰਡ ਹੈ, ਕਿਉਂਕਿ ਉਹ punjab ਸਰਕਾਰ ਵੱਲੋਂ ਕੁਝ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਤੇ ਪ੍ਰਚਾਰ ਦੇ ਲਈ ਵੀ ਆਏ ਸੀ ਉਹ ਲੁਧਿਆਣੇ ਸੁਖਬੀਰ ਸਿੰਘ ਬਾਦਲ। ਹੁਣ ਸੁਖਬੀਰ ਬਾਦਲ, ਮੈਂ ਬੜਾ ਹੈਰਾਨ ਹਾਂ, ਸੁਖਬੀਰ ਬਾਦਲ ਇਸ ਤਰ੍ਹਾਂ ਦੀਆਂ ਗਲਤੀਆਂ ਕਿਉਂ ਕਰਦੇ ਨੇ ਜਿਹੜੀਆਂ ਗਲਤੀਆਂ ਸੁਖਬੀਰ ਬਾਦਲ ਦੇ ਰਾਹ 'ਚ ਰੋੜਾ ਬਣ ਜਾਣ। ਹੁਣ ਸੁਖਬੀਰ ਬਾਦਲ ਕਹਿੰਦੇ ਵੀ ਮਨਪ੍ਰੀਤ ਇਆਲੀ akali dal ਦਾ ਮੈਂਬਰ ਨਹੀਂ ਬਣ ਸਕਦਾ।
ਸੁਖਬੀਰ ਬਾਦਲ ਨੇ ਇੱਕ ਤਰੀਕੇ ਨਾਲ ਗੱਦਾਰ ਵੀ ਕਹਿਤਾ ਮਨਪ੍ਰੀਤ ਇਆਲੀ ਨੂੰ। ਸੁਖਬੀਰ ਬਾਦਲ ਜਿਸ ਵਿਅਕਤੀ ਮਨਪ੍ਰੀਤ ਇਆਲੀ ਐਮਐਲਏ ਨੂੰ ਜਾਂ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੂੰ ਗੱਦਾਰ ਕਹਿ ਰਹੇ ਨੇ, ਉਹ ਮਨਪ੍ਰੀਤ ਇਆਲੀ ਤਾਂ shiromani akali dal ਦੀ ਭਰਤੀ ਕਰ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ। ਹੁਕਮਨਾਮੇ ਦੇ ਵਿੱਚ ਜਦੋਂ ਕਮੇਟੀ ਐਲਾਨੀ ਗਈ ਸਿੰਘ ਸਾਹਿਬਾਨਾਂ ਨੇ ਹੁਕਮਨਾਮੇ ਦੌਰਾਨ, ਜਿਸ ਸਿੰਘ ਸਾਹਿਬਾਨਾਂ ਦੇ ਸਾਹਮਣੇ, ਜਿਨ੍ਹਾਂ ਸਿੰਘ ਸਾਹਿਬਾਨਾਂ ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਨੇ ਸਾਰੇ ਗੁਨਾਹ ਕਬੂਲੇ ਕਿ ਪਿਛਲੇ ਸਮਿਆਂ ਦੇ ਵਿੱਚ ਅਕਾਲੀ ਸਰਕਾਰ ਨੇ ਜੋ ਜੋ ਗਲਤੀਆਂ ਕੀਤੀਆਂ, ਬੱਜਰ ਗੁਨਾਹ ਕੀਤੇ, ਜਿਨ੍ਹਾਂ ਨੂੰ ਸੁਖਬੀਰ ਬਾਦਲ ਆਪਣੀ ਝੋਲੀ ਪਵਾਉਂਦਾ ਰਿਹਾ, ਉਹਨਾਂ ਹੀ ਸਿੰਘ ਸਾਹਿਬਾਨਾਂ ਨੇ ਮਨਪ੍ਰੀਤ ਇਆਲੀ ਨੂੰ ਉਸ ਕਮੇਟੀ ਦਾ ਮੈਂਬਰ ਬਣਾਇਆ। ਹੁਣ ਸੁਖਬੀਰ ਬਾਦਲ ਦਾ ਮਨਪ੍ਰੀਤ ਇਆਲੀ ਦੇ ਪ੍ਰਤੀ ਗੁੱਸਾ ਔਰ ਉਹਨੂੰ ਗੱਦਾਰ ਕਹਿਣਾ, ਮਨਪ੍ਰੀਤ ਇਆਲੀ ਨੇ ਤਾਂ ਕਿਹਾ ਨਹੀਂ ਸਿੰਘ ਸਾਹਿਬਾਨਾਂ ਨੂੰ ਵੀ ਮੈਨੂੰ ਮੈਂਬਰ ਬਣਾ ਦਿਓ ਜੀ। ਮਨਪ੍ਰੀਤ ਇਆਲੀ ਨੂੰ ਮੈਂਬਰ ਬਣਾਇਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੇ, ਜਥੇਦਾਰ ਸਾਹਿਬਾਨਾਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਬਣਾਇਆ। ਤੇ ਸੁਖਬੀਰ ਬਾਦਲ ਕਿਉਂ ਗੁੱਸੇ ਹੈ? ਇਸ ਕਰਕੇ ਗੁੱਸੇ ਆ ਵੀ ਮਨਪ੍ਰੀਤ ਇਆਲੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਕਰ ਰਿਹਾ। ਹੁਣ ਤੁਸੀਂ ਮੈਨੂੰ ਦੱਸੋ ਸੰਦੀਪ ਜੀ, ਮਨਪ੍ਰੀਤ ਇਆਲੀ ਨੂੰ ਵੀ ਨਹੀਂ ਸੀ ਪਤਾ।
ਨਹੀਂ ਕਰ ਰਹੇ, ਉਹ akali dal ਦੀ ਭਰਤੀ ਕਰ ਰਹੇ ਆ।
ਹਾਂ, ਉਹ shiromani akali dal ਦੀ ਭਰਤੀ ਕਰ ਰਹੇ ਨੇ ਮਨਪ੍ਰੀਤ ਇਆਲੀ। ਹੁਣ ਸੁਖਬੀਰ ਬਾਦਲ ਦਾ ਇਹ ਕਹਿਣਾ ਮਨਪ੍ਰੀਤ ਇਆਲੀ ਗੱਦਾਰ ਹੈ, ਸੁਖਬੀਰ ਬਾਦਲ ਤੇ ਇਲਜ਼ਾਮ ਕੀ ਲੱਗਦੇ ਨੇ ਕਿ ਇਹਨਾਂ ਨੇ ਪਹਿਲਾਂ ਤਾਂ ਗੁਨਾਹ ਕਬੂਲੇ ਸਿੰਘ ਸਾਹਿਬਾਨਾਂ ਦੇ ਸਾਹਮਣੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਫਸੀਲ ਦੇ ਸਾਹਮਣੇ ਸੁਖਬੀਰ ਬਾਦਲ ਨੇ ਗੁਨਾਹ ਕਬੂਲੇ। ਕਿਤੇ ਫਰੀਦਕੋਟ ਵਾਲੇ ਪਾਸੇ ਕਿਤੇ ਬਿਆਨ ਬੂਨ ਆ ਗਿਆ ਵੀ ਸਾਜ਼ਿਸ਼ ਸੀ, ਐਦਾਂ ਸੀ, ਮੈਂ ਆਪਣੀ ਝੋਲੀ ਪਵਾ ਲਏ। ਤੇ ਸੁਖਬੀਰ ਬਾਦਲ ਦੇ ਉਹ ਨਵੇਂ ਕਬੂਲਨਾਮੇ ਤੇ ਵੀ ਲੋਕ ਨਾਰਾਜ਼ ਹੋਏ ਵੀ ਸੁਖਬੀਰ ਬਾਦਲ ਆ ਕੀ ਕਹੀ ਜਾਂਦਾ ਕਿ akali dal ਆਰਾਮ ਕਰ ਰਿਹਾ ਸੀ, ਹੁਣ ਅਸੀਂ ਤਕੜੇ ਹੋ ਗਏ। ਹੁਣ ਸੁਖਬੀਰ ਬਾਦਲ ਨੇ ਫੇਰ ਉਸੇ ਤਰ੍ਹਾਂ ਦਾ ਬਿਆਨ ਦਿੱਤਾ ਕਿ ਮਨਪ੍ਰੀਤ ਇਆਲੀ ਗੱਦਾਰ ਹੈ। ਮਨਪ੍ਰੀਤ ਇਆਲੀ ਜਿਹੜੀ ਭਰਤੀ ਕਰ ਰਿਹਾ ਹੈ shiromani akali dal ਦੀ, ਮਨਪ੍ਰੀਤ ਇਆਲੀ ਨੇ ਘਰੋਂ ਫੈਸਲਾ ਨਹੀਂ ਕੀਤਾ, ਨਾ ਮਨਪ੍ਰੀਤ ਇਆਲੀ ਤੇ ਬਾਕੀ ਪੰਜ ਮੈਂਬਰਾਂ ਨੇ ਮਿਲ ਕੇ ਰਾਏ ਕੀਤੀ ਵੀ ਆਪਾਂ ਚਲੋ ਜੀ ਭਰਤੀ ਕਰ ਲਈਏ। ਸੁਖਬੀਰ ਬਾਦਲ ਨੂੰ ਅਗਰ ਕੋਈ ਇਤਰਾਜ਼ ਹੈ ਤੇ ਸੁਖਬੀਰ ਬਾਦਲ ਉਹ ਇਤਰਾਜ਼ ਕਰ ਹੀ ਨਹੀਂ ਸਕਦਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਸੀ, ਸਿੰਘ ਸਾਹਿਬਾਨਾਂ ਨੇ, ਜਥੇਦਾਰ ਸਾਹਿਬ ਨੇ। ਹੁਣ ਮੈਨੂੰ ਇਹ ਲੱਗਦਾ ਇਹ ਬਿਆਨ ਦੇ ਕੇ ਕਿ ਮਨਪ੍ਰੀਤ ਇਆਲੀ ਗੱਦਾਰ ਹੈ, ਉਹ akali dal ਦਾ ਮੈਂਬਰ ਨਹੀਂ ਬਣ ਸਕਦਾ। ਮੈਂਬਰ ਵਾਲੀ ਗੱਲ ਵੀ ਮੈਂ ਦੱਸਦਾ। ਹੁਣ ਜਿਹੜਾ ਗੱਦਾਰ ਕਹਿਤਾ, ਹੁਣ ਸੁਖਬੀਰ ਬਾਦਲ ਕੀ ਇਸ ਕਰਕੇ ਗੱਦਾਰ ਕਹਿ ਰਹੇ ਨੇ ਵੀ ਉਹ ਭਰਤੀ ਕਰ ਰਿਹਾ ਹੈ shiromani akali dal ਦੀ? ਤੇ ਸੁਖਬੀਰ ਬਾਦਲ ਇਹ ਦੱਸਣਗੇ ਕਿ ਕੀ ਸੁਖਬੀਰ ਬਾਦਲ ਨਹੀਂ ਚਾਹੁੰਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਸੀ ਉਹ ਭਰਤੀ ਕਰੇ? ਹਾਲਾਂਕਿ ਸੁਖਬੀਰ ਬਾਦਲ ਦੇ ਦੂਸਰੇ ਲੀਡਰ ਪੰਜ ਮੈਂਬਰੀ ਕਮੇਟੀ ਦੀ ਹੋਂਦ ਤੇ ਸਵਾਲ ਚੱਕਦੇ ਰਹੇ ਨੇ ਸੁਖਬੀਰ ਬਾਦਲ ਦੇ ਸਾਥੀ। ਹਜੇ ਤੱਕ ਸੁਖਬੀਰ ਬਾਦਲ ਸਿੱਧੇ ਤੌਰ ਤੇ ਪੰਜ ਮੈਂਬਰੀ ਕਮੇਟੀ ਤੇ ਬੋਲੇ ਨਹੀਂ ਸੀ, ਪਰ ਮਨਪ੍ਰੀਤ ਇਆਲੀ ਨੂੰ ਗੱਦਾਰ ਕਹਿਣਾ ਔਰ ਇਹ ਕਹਿਣਾ ਕਿ ਕਈ ਸਾਡੇ ਚੋਂ ਜਿਹੜੇ ਸਾਡੇ ਵਾਲੇ ਪਾਸਿਓਂ ਗੱਦਾਰ ਦੂਜੇ ਪਾਸੇ ਚਲੇ ਗਏ, ਇੱਥੇ ਉਹਨਾਂ ਦਾ ਮੈਂ ਬਿਆਨ ਛੋਟਾ ਜਿਹਾ ਸੁਣਾ ਦਾਂ। ਉਸ ਬਿਆਨ ਦੇ ਨਾਲ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸੰਦੀਪ ਜੀ ਉਹ ਸਾਫ਼ ਹੋਣੀਆਂ। ਫਿਰ ਮੈਂ ਵਾਪਸ ਆਉਣਾ, ਜਿਹੜਾ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਮਨਪ੍ਰੀਤ ਇਆਲੀ ਮੈਂਬਰ ਨਹੀਂ ਬਣ ਸਕਦਾ, ਇਹਦੇ ਤੇ ਵੀ ਮੈਂ ਕਲੈਰਿਟੀ ਲੈ ਕੇ ਆਉਣਾ। ਆਪਾਂ ਸੁਖਬੀਰ ਬਾਦਲ ਦਾ ਬਿਆਨ ਸੁਣ ਲਈਏ ਛੋਟਾ ਜਿਹਾ।
ਮਨਪ੍ਰੀਤ ਇਆਲੀ ਕੋਈ akali dal ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ। ਆ ਜਿਹੜਾ ਤੁਹਾਡਾ ਵਿਧਾਇਕ ਇੱਥੋਂ ਜਿੱਤ ਕੇ ਗਿਆ, ਆ 100 100 200-200 ਕਰੋੜ ਮੈਂ ਹੀ ਦਿੰਦਾ ਰਿਹਾ ਉਹਨੂੰ। ਆ ਪਾਰਕਾਂ ਪੁਰਕਾਂ ਮੈਂ ਹੀ ਬਣਾਈਆਂ, ਮੈਂ ਦਿੱਤੇ ਪੈਸੇ। ਪਰ ਕੋਈ ਲੋਕੀ ਐ ਜਿਹੇ ਜਿਨ੍ਹਾਂ ਦੇ ਪੈਰ ਭੁੱਲ ਜਾਂਦੇ ਸਾਰੀਆਂ ਚੀਜ਼ਾਂ, ਜਿਹਦੇ 'ਚ ਮੈਂ ਆ ਜਾਂਦੀ ਹੈ। ਮੈਂ ਐਡਾ ਵੱਡਾ, ਮੈਂ ਪਾਰਟੀ ਤੋਂ ਵੱਡਾ ਹੈ। ਮੈਂ ਇਹਨੂੰ ਦੱਸਣਾ ਚਾਹਣਾ, ਸੁਖਬੀਰ ਸਿੰਘ ਬਾਦਲ ਵੀ ਪਾਰਟੀ ਨੂੰ ਛੱਡ ਦੇਣਾ, ਸੁਖਬੀਰ ਸਿੰਘ ਬਾਦਲ ਨੂੰ ਵੀ ਸਤਿ ਸ੍ਰੀ ਅਕਾਲ ਨਹੀਂ ਬੁਲਾਉਣਾ ਕਿਸੇ ਨੇ। ਆ ਤੁਸੀਂ ਦੇਖ ਲਿਆ, ਤੁਸੀਂ 10 ਸਾਲ akali dal ਨੂੰ ਕਮਜ਼ੋਰ ਰੱਖਿਆ, ਤੁਹਾਡੇ ਗੁਰੂ ਧਾਮਾਂ ਤੇ ਕਬਜ਼ਾ ਕਰ ਗਏ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰੇ, ਐਸਜੀਪੀਸੀ ਤੋੜ ਕੇ ਹਰਿਆਣੇ ਦੀ ਅਲੱਗ ਬਣਾ ਕੇ ਕਬਜ਼ਾ ਕਰਕੇ ਹੁਣ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਆ ਜਿਹੜੇ ਇਹਨਾਂ ਨੇ ਗੱਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ, ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ akali dal ਨੂੰ ਕਮਜ਼ੋਰ ਕਰ ਦਈਏ, ਕਿਉਂਕਿ akali dal ਹੀ ਹੈ ਜਿਹੜੀ ਲੜਾਈ ਲੜਦਾ ਹੈ।
ਹੁਣ ਤੁਸੀਂ ਵੇਖੋ, ਇਹ ਤਿੰਨ ਚਾਰ ਗੱਲਾਂ ਸੁਖਬੀਰ ਬਾਦਲ ਨੇ ਕਰਤੀਆਂ। ਕਹਿੰਦੇ ਜਿਹੜੇ ਸਾਡੇ ਚੋਂ ਖੜੇ ਕਰਤੇ, ਮਤਲਬ ਸਾਰਿਆਂ ਨੂੰ ਹੀ ਲਗਭਗ ਗਦਾਰੀ ਵਾਲੀ ਲਾਈਨ 'ਚ ਸੁਖਬੀਰ ਬਾਦਲ ਰੱਖ ਗਏ। ਇਹਦਾ ਮਤਲਬ ਇਹ ਹੈ ਕਿ ਸੁਖਬੀਰ ਬਾਦਲ ਇੱਕ ਸਿੱਧੇ ਪੋਲੀਟੀਕਲ ਲੜਾਈ ਦੇ ਮੂਡ 'ਚ ਆ ਗਏ ਹੁਣ। ਹੁਣ ਇਹ ਲੜਾਈ ਸੁਖਬੀਰ ਬਾਦਲ ਨੂੰ ਕਿੰਨੀ ਕੁ ਮਾਫਕ ਰਹੂਗੀ?
ਲੜਾਈ, panthak ਲੜਾਈ ਵੀ, ਕਿਉਂਕਿ ਇਹਨਾਂ ਨੂੰ ਖੜੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਕੀਤਾ।
ਮੈਂ ਉਹੀ ਕਹਿ ਰਿਹਾ।
ਸਿਰਫ ਇੱਕ ਸੁਧਾਰ ਲਹਿਰ ਹੀ ਬਣੀ ਸੀ ਨਾ, ਉਸ ਤੋਂ ਬਾਅਦ ਉਹਨੂੰ ਜਿਹੜਾ ਪੂਰਾ ਅਮਲੀ ਜਾਮਾ ਬਣਾ ਦਿੱਤਾ ਜਥੇਦਾਰ ਸਾਹਿਬਾਨਾਂ ਨੇ ਵੀ ਤੁਸੀਂ ਸੁਧਾਰ ਲਹਿਰ ਨਾ ਬਣਾਓ, ਤੁਸੀਂ ਇਕੱਠੇ ਹੋ ਜਾਓ ਤੇ ਭਰਤੀ ਸ਼ੁਰੂ ਕਰੋ।
ਹੁਣ ਜੀ ਬਿਲਕੁਲ ਸੰਦੀਪ ਜੀ, akali dal ਦੇ ਪ੍ਰਧਾਨ ਤੋਂ ਇਹ ਬਿਲਕੁਲ ਤਵੱਕੋ ਨਹੀਂ ਹੁੰਦੀ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਏ ਗਏ
ਜੀ।
ਸੁਣਾਏ ਗਏ ਕਿਸੇ ਹੁਕਮ ਤੇ ਇਸ ਤਰੀਕੇ ਦੀ ਟਿੱਪਣੀ ਕਰੇ। ਹੁਣ ਸਿੱਧੇ ਤੌਰ ਤੇ ਇਲਜ਼ਾਮ ਤਾਂ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਲੱਗਦੇ ਨੇ ਕਿ ਸੁਖਬੀਰ ਸਿੰਘ ਬਾਦਲ ਹੋਣੀ ਆਪਣੀ ਮਰਜ਼ੀ ਦੇ ਪ੍ਰਧਾਨ ਬਣਾਉਂਦੇ ਰਹੇ ਨੇ ਐਸਜੀਪੀਸੀ 'ਚ ਔਰ ਲਿਫਾਫੇ ਜਾਂਦੇ ਰਹੇ ਨੇ, ਲਿਫਾਫਾ ਕਲਚਰ ਰਿਹਾ। ਇਹ ਤਾਂ ਅਖਬਾਰਾਂ 'ਚ ਖਬਰਾਂ ਲੱਗਦੀਆਂ ਰਹੀਆਂ ਨੇ, ਇਲਜ਼ਾਮ ਲੀਡਰਾਂ ਦੇ ਲੱਗਦੇ ਰਹੇ ਨੇ, ਸੰਸਥਾਨ ਕਮਜ਼ੋਰ ਕਰਨ ਦੇ ਇਲਜ਼ਾਮ ਲੱਗਦੇ ਰਹੇ ਨੇ, ਜਥੇਦਾਰ ਸਾਹਿਬਾਨਾਂ ਨੂੰ ਜਿਸ ਤਰੀਕੇ ਨਾਲ ਹਟਾਇਆ ਗਿਆ ਹੈ, ਇਹ ਇਲਜ਼ਾਮ ਲੱਗਦੇ ਰਹੇ ਨੇ। ਹੁਣ ਸੁਖਬੀਰ ਬਾਦਲ ਅਗਰ ਮਨਪ੍ਰੀਤ ਇਆਲੀ ਤੇ ਜਾਂ ਸਾਰਿਆਂ ਤੇ ਸਵਾਲ ਚੱਕਣਗੇ, ਉਹਨਾਂ ਕੋਲੇ ਇੱਕ ਵਾਰੀ ਫੇਰ ਇਹ ਕਹਿਣ ਦਾ ਮੌਕਾ ਹੋਊਗਾ ਕਿ ਤੁਸੀਂ ਦੱਸੋ ਜੀ, ਅਸੀਂ ਜਿਹੜੀ ਭਰਤੀ ਕਰ ਰਹੇ ਹਾਂ, ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕਰ ਰਹੇ ਹਾਂ, ਤੇ ਸੁਖਬੀਰ ਬਾਦਲ ਸਾਨੂੰ ਗੱਦਾਰ ਕਹਿ ਰਿਹਾ। ਮੈਨੂੰ ਇਹ ਲੱਗਦਾ ਹੈ ਸੰਦੀਪ ਜੀ, ਜਿਹੜੇ ਲੋਕ ਕ੍ਰਿਕਟ ਜਾਣਦੇ ਨੇ ਨਾ, ਉਹਨਾਂ ਨੂੰ ਪਤਾ ਹੈ ਅੱਜ ਸੁਖਬੀਰ ਬਾਦਲ ਇੱਕ ਵਾਰੀ ਫੇਰ ਹਿੱਟ ਵਿਕਟ ਹੋ ਗਏ। ਅਗਰ ਨਵਜੋਤ ਸਿੰਘ ਸਿੱਧੂ ਵੀ ਇਹਦੇ ਤੇ ਕੋਈ ਕਮੈਂਟਰੀ ਕਰੇ ਤੇ ਨਵਜੋਤ ਸਿੰਘ ਸਿੱਧੂ ਵੀ ਅੱਜ ਇਹ ਕਹੂਗਾ ਕਿ ਸੁਖਬੀਰ ਬਾਦਲ ਹਿੱਟ ਵਿਕਟ ਹੋ ਗਿਆ। ਮੈਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਇਸ ਤਰ੍ਹਾਂ ਦਾ ਬਿਆਨ ਨਹੀਂ ਦੇਣਾ ਚਾਹੀਦਾ ਸੀ। ਹੁਣ ਇੱਕ ਹੋਰ ਗੱਲ ਸੁਖਬੀਰ ਬਾਦਲ ਨੇ ਜਿਹੜੀ ਕਹੀ ਹੈ, ਸੁਖਬੀਰ ਬਾਦਲ ਕਹਿ ਰਿਹਾ ਹੈ ਕਿ ਇਹ ਹੁਣ akali dal ਦੇ ਮਨਪ੍ਰੀਤ ਇਆਲੀ akali dal ਦੇ ਮੈਂਬਰ ਨਹੀਂ ਬਣ ਸਕੂ। ਸੁਖਬੀਰ ਬਾਦਲ ਕਹਿੰਦਾ ਮਨਪ੍ਰੀਤ ਇਆਲੀ akali dal ਦੇ ਮੈਂਬਰ ਨਹੀਂ ਬਣ ਸਕੂ। ਮਨਪ੍ਰੀਤ ਇਆਲੀ ਤੇ ਵਿਧਾਇਕ ਦਲ ਦੇ ਲੀਡਰ ਨੇ ਔਰ ਸੁਖਬੀਰ ਸਿੰਘ ਬਾਦਲ ਇਸ ਵਕਤ ਐਮਐਲਏ ਵੀ ਨਹੀਂ। ਸੁਖਬੀਰ ਬਾਦਲ shiromani akali dal ਦਾ ਪ੍ਰਧਾਨ ਹੈ ਔਰ shiromani akali dal ਵਿਧਾਇਕ ਦਲ ਦਾ ਲੀਡਰ ਵਿਧਾਨ ਸਭਾ ਦੇ ਵਿੱਚ ਮਨਪ੍ਰੀਤ ਇਆਲੀ ਨੇ, ਤੇ ਮਨਪ੍ਰੀਤ ਇਆਲੀ ਨੂੰ akali dal ਮੈਂਬਰ ਨਹੀਂ ਬਣਾਏਗਾ, ਇਹ ਗੱਲ ਤਾਂ ਸਮਝ ਨਹੀਂ ਆਈ। ਜਦੋਂ ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜਿਹੜੀ ਕਮੇਟੀ ਬਣੀ, ਪਰਚੀਆਂ ਛਪੀਆਂ, giani harpreet singh ਨੇ ਪਹਿਲੀ ਪਰਚੀ ਭਰੀ। Punjab 'ਚ 26 ਲੱਖ ਲੋਕਾਂ ਕੋਲੇ, 27 ਲੱਖ ਲੋਕਾਂ ਕੋਲੇ ਭਰਤੀ ਜਾ ਚੁੱਕੀ ਹੋਣ ਲਈ ਲੋਕ ਭਰਤੀ ਹੋ ਰਹੇ ਨੇ। ਮਨਪ੍ਰੀਤ ਇਆਲੀ ਔਰ ਬਾਕੀ ਕਮੇਟੀ ਮੈਂਬਰਾਂ ਨੇ ਵੀ ਮੈਂਬਰਸ਼ਿਪ ਲੈ ਲਈ ਹੈ shiromani akali dal ਦੀ। ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਸਾਰੇ akali dal ਦੇ ਮੈਂਬਰ ਵੀ ਨੇ। ਮਨਪ੍ਰੀਤ ਇਆਲੀ ਇਲੈਕਟਡ ਰਿਪਰੈਜ਼ੈਂਟੇਟਿਵ ਵੀ ਹੈ, ਵਿਧਾਇਕ ਵੀ ਹੈ ਔਰ ਵਿਧਾਇਕ ਬਣ ਕੇ ਮਨਪ੍ਰੀਤ ਇਆਲੀ ਵਿਧਾਨ ਸਭਾ 'ਚ ਵਿਰੋਧੀ ਧਿਰ ਦਾ ਲੀਡਰ ਹੈ। ਹੁਣ ਸੁਖਬੀਰ ਬਾਦਲ ਸਮਝਾ ਕੀ ਰਹੇ ਨੇ ਸੰਦੀਪ ਜੀ, ਇਹ ਨਹੀਂ ਸਮਝ ਆਉਂਦਾ। ਜਿਹੜੇ ਵਿਦਿਆਰਥੀਆਂ ਨੂੰ ਪਹਿਲਾਂ ਹੀ ਊੜਾ ਆੜਾ ਆਉਂਦਾ ਹੋਵੇ, ਜਿਨ੍ਹਾਂ ਨੂੰ ਪਹਿਲਾਂ ਹੀ ਊੜਾ ਆੜਾ ਆਉਂਦਾ ਹੋਵੇ ਤੇ ਅਧਿਆਪਕ ਕਵੇ ਕਿ ਇਹਨਾਂ ਨੂੰ ਊੜਾ ਆੜਾ ਮੈਂ ਸਿਖਾਇਆ ਚਾਰ ਬੰਦਿਆਂ 'ਚ ਬਹਿ ਕੇ, ਤੇ ਉਹ ਬੜੀ ਹੈਰਾਨੀ ਵਾਲੀ ਗੱਲ ਜਿਹੀ ਹੋ ਜਾਂਦੀ। ਮੈਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਸਲਾਹਕਾਰ ਨੇ, ਉਹਨਾਂ ਨੂੰ ਵੀ ਥੋੜਾ ਜਿਹਾ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜ਼ਿੱਦ ਕਰਕੇ ਸਮਝਾਉਣਾ ਚਾਹੀਦਾ। ਜ਼ਿੱਦ ਕਰਕੇ, ਮੈਂ ਇਹ ਇਸ ਕਰਕੇ ਕਹਿ ਰਿਹਾ, ਮੈਨੂੰ 2 ਮਿੰਟ ਦੇ ਦਿਓ, ਮੈਨੂੰ 2 ਮਿੰਟ ਦੇ ਦਿਓ।
ਚਲੋ ਡੱਲਾ ਸਾਹਿਬ,
ਮੈਂ ਜ਼ਿੱਦ ਸ਼ਬਦ ਕਿਉਂ ਵਰਤਿਆ? ਹੁਣ ਬਿਕਰਮ ਮਜੀਠੀਆ ਗੁੱਸੇ ਹੋ ਗਿਆ ਸੀ ਜਿੱਦਣ shiromani akali dal ਦੇ ਪ੍ਰਧਾਨ ਦੀ ਚੋਣ ਸੀ। ਬਲਵਿੰਦਰ ਸਿੰਘ ਭੂੰਦੜ ਕਹਿੰਦੇ ਕਿ ਉਹ ਮੈਂ ਨਹੀਂ ਸੀ ਲਿਖਿਆ ਪ੍ਰੈਸ ਨੋਟ ਜਿਹਦੇ 'ਚ ਬਿਕਰਮ ਮਜੀਠੀਏ ਬਾਰੇ ਕਿਹਾ ਗਿਆ ਸੀ ਵੀ ਪਿੱਠ 'ਚ ਛੁਰਾ ਮਾਰਿਆ। ਉਦਣ ਬਿਕਰਮ ਸਿੰਘ ਮਜੀਠੀਏ ਨੇ ਹਾਸੇ ਹਾਸੇ 'ਚ ਸ਼ਰਮਿੰਦੇ ਕਰਤੇ ਸੀ ਸਾਰੇ ਸਲਾਹਕਾਰ ਵੀ। ਮੇਰੇ ਕਹਿਣ ਦਾ ਮਤਲਬ ਹੈ, ਜਾਂ ਤਾਂ ਸੁਖਬੀਰ ਬਾਦਲ ਜਿਹੜਾ ਬਿਆਨ ਦਿੰਦੇ ਨੇ ਉਹ ਆਪਣੇ ਕੋਲੋਂ ਦਿੰਦੇ ਨੇ ਤੇ ਕਿਸੇ ਦੀ ਸੁਣਦੇ ਨਹੀਂ, ਜਾਂ ਸੁਖਬੀਰ ਬਾਦਲ ਜੋ ਉਹਨਾਂ ਨੂੰ ਦੱਸਿਆ ਗਿਆ ਹੁੰਦਾ ਉਹਦੇ ਹਿਸਾਬ ਨਾਲ ਨਹੀਂ ਚੱਲਦੇ। ਇਹ ਤਾਂ ਬਲਵਿੰਦਰ ਭੂੰਦੜ ਨੇ ਹੀ ਕਹਿਤਾ ਵੀ ਕਈ ਵਾਰੀ ਜੀ ਮੈਨੂੰ ਮੰਨਣਾ ਪਿਆ, ਚਲੋ ਮੈਂ ਨਹੀਂ ਸੀ ਲਿਖਿਆ, ਮੈਂ ਨਹੀਂ ਸੀ ਕਿਹਾ। ਇਹਦਾ ਮਤਲਬ ਹੈ akali dal 'ਚ ਸਭ ਕੁਝ ਠੀਕ ਨਹੀਂ ਹੈ। ਕਈ ਵਾਰੀ ਜਦੋਂ ਮੈਂ ਸਕੂਲ ਜਾਂਦਾ ਸੀ ਸੰਦੀਪ ਜੀ, ਸਾਈਕਲ ਦੀ ਚੈਨ ਉਤਰ ਜਾਂਦੀ ਸੀ, ਅਸੀਂ ਫੇਰ ਉਵੇਂ ਸੁੱਕੀ ਚੜਾ ਕੇ ਚੈਨ ਪੈਡਲ ਮਾਰਨੇ, ਉਹ ਮਾੜੀ ਜਿਹੀ ਅੱਗੇ ਜਾ ਕੇ ਫੇਰ ਚੈਨ ਉਤਰ ਜਾਣੀ। ਫਿਰ ਜਦੋਂ ਤੱਕ ਕੋਈ ਸਿਆਣਾ ਮਿਸਤਰੀ ਉਹਦੇ 'ਚ ਗਰੀਸ ਗਰੂਸ ਲਾ ਕੇ ਉਹਦਾ ਕੋਈ ਪੇਚ ਪੂਚ ਨਿਕਲਿਆ ਹੁੰਦਾ ਸੀ, ਨਟ ਨੁੱਟ ਨਿਕਲਿਆ ਹੁੰਦਾ ਸੀ, ਟਾਈਟ ਨਹੀਂ ਸੀ ਕਰਦਾ, ਗੱਡੀ ਪਟੇ ਤੇ ਨਹੀਂ ਸੀ ਚੜ੍ਹਦੀ। ਸੋ ਮੈਨੂੰ ਇਹ ਲੱਗਦਾ ਕਿ ਸੁਖਬੀਰ ਬਾਦਲ ਨੂੰ ਜ਼ਰੂਰ ਜ਼ਰੂਰ ਕੋਈ ਨਾ ਕੋਈ ਟ੍ਰੇਨਿੰਗ ਲੈਣ ਦੀ ਲੋੜ ਹੈ। ਸੁਖਬੀਰ ਬਾਦਲ ਨੂੰ ਕੋਈ ਸਿਆਣੇ ਪ੍ਰੋਫੈਸਰ, ਕੋਈ ਜਿਹੜੇ ਹਿਸਟਰੀ ਦੇ, ਕੋਈ ਇਤਿਹਾਸ ਦੇ, ਕੋਈ ਸਮਾਜਿਕ ਸਿੱਖਿਆ ਵਾਲੇ, ਸਮਾਜਿਕ ਸਾਇੰਸ ਵਾਲੇ, ਸੋਸ਼ਲ ਸਾਇੰਸ ਵੀ ਬਹੁਤ ਵੱਡਾ ਸਬਜੈਕਟ ਹੈ। ਉਂਝ ਤਾਂ ਦੇਖੋ ਸੁਖਬੀਰ ਬਾਦਲ ਬਾਹਰ ਪੜ੍ਹੇ ਨੇ, ਵਿਦੇਸ਼ 'ਚ ਪੜ੍ਹੇ ਨੇ, ਸੁਖਬੀਰ ਬਾਦਲ ਦੀ ਪੜ੍ਹਾਈ ਦੀ ਕਮੀ ਨਹੀਂ। ਰਾਹੁਲ ਗਾਂਧੀ ਵੀ ਵਿਦੇਸ਼ 'ਚ ਪੜ੍ਹਿਆ, ਦੇਖੋ ਮਨਪ੍ਰੀਤ ਬਾਦਲ ਵੀ ਵਿਦੇਸ਼ 'ਚ ਪੜ੍ਹਿਆ। ਬਹੁਤ ਸਾਡੇ ਵੱਡੇ ਵੱਡੇ ਲੀਡਰ ਹੋਏ ਨੇ ਸੰਦੀਪ ਜੀ ਜਿਹੜੇ ਵਿਦੇਸ਼ਾਂ 'ਚ ਜ਼ਿਆਦਾ ਪੜ੍ਹੇ ਨੇ। ਇਹ ਬਹੁਤ ਜ਼ਿਆਦਾ ਥੋੜਾ ਜਿਹਾ ਇਹਨਾਂ ਨੂੰ punjab 'ਚ ਰਹਿ ਕੇ ਜ਼ਮੀਨ ਤੇ punjab ਦੇ ਲੋਕਾਂ ਦੀਆਂ ਦੁੱਖ ਤਕਲੀਫਾਂ, ਉਹਨਾਂ ਦੀ ਪੜ੍ਹਾਈ ਵੀ ਆਉਣੀ ਚਾਹੀਦੀ ਹੈ। ਹੁਣ ਮੈਂ ਸੁਖਬੀਰ ਬਾਦਲ ਦੀ ਗੱਲ ਹੀ ਸੁਣ ਰਿਹਾ ਸੀ। ਸੁਖਬੀਰ ਬਾਦਲ ਕਹਿੰਦਾ, ਸੁਖਬੀਰ ਬਾਦਲ ਜੀ ਕਹਿੰਦੇ, ਸੋ ਮੇਰੇ ਕਹਿੰਦਾ ਨੂੰ ਵੀ ਕਹਿੰਦੇ ਸੁਣਿਆ ਜਾਵੇ, ਕਹਿੰਦੇ ਆ ਜਿਹੜਾ ਤੁਹਾਡਾ ਵਿਧਾਇਕ ਹੈ ਇੱਥੋਂ ਜਿੱਤ ਕੇ ਗਿਆ, 100-100 200-200 ਕਰੋੜ ਮੈਂ ਹੀ ਦਿੰਦਾ ਰਿਹਾ ਉਸ ਨੂੰ। ਇਹ ਸੁਖਬੀਰ ਬਾਦਲ ਦੇ ਆਪਣੇ ਸ਼ਬਦ ਨੇ। ਕਹਿੰਦੇ ਆ ਪਾਰਕਾਂ ਪੂਰਕਾਂ ਮੈਂ ਹੀ ਬਣਾਈਆਂ, ਪਾਰਕਾਂ ਪੂਰਕਾਂ ਮੈਂ ਹੀ ਬਣਾਈਆਂ। ਕਹਿੰਦੇ ਮੈਂ ਦਿੱਤੇ ਪੈਸੇ, ਪਰ ਕੋਈ ਨਹੀਂ, ਕਈ ਕਈ ਲੋਕੀ ਅਜਿਹੇ ਨੇ, ਭੁੱਲ ਜਾਂਦੇ ਸਾਰੀਆਂ ਚੀਜ਼ਾਂ। ਕਹਿੰਦੇ ਜਿਹਦੇ 'ਚ ਮੈਂ ਆ ਜਾਂਦੀ ਹੈ, ਕਈ ਲੋਕਾਂ 'ਚ ਕਹਿੰਦੇ ਜਿਹਦੇ 'ਚ ਮੈਂ ਆ ਜਾਂਦੀ ਹੈ, ਮੈਂ ਐਡਾ ਵੱਡਾ, ਮੈਂ ਪਾਰਟੀ ਤੋਂ ਵੱਡਾ। ਕਹਿੰਦੇ ਮੈਂ ਇਹਨੂੰ ਦੱਸਣਾ ਚਾਹੁੰਦਾ ਸੁਖਬੀਰ ਸਿੰਘ ਬਾਦਲ ਵੀ ਚਲੋ, ਮਤਲਬ ਸੁਖਬੀਰ ਬਾਦਲ ਦੇ ਕਹਿਣ ਦਾ ਮਤਲਬ ਸੀ ਕਿ ਇਹ ਪਾਰਕਾਂ ਪੂਰਕਾਂ ਦੇ ਪੈਸੇ ਮੈਂ ਹੀ ਦਿੱਤੇ ਆ, ਮੈਂ ਹੀ ਦਿੰਦਾ ਰਿਹਾ। ਨਹੀਂ, ਇਹ ਸੁਖਬੀਰ ਬਾਦਲ ਨੇ ਨਹੀਂ ਦਿੱਤੇ, ਇਹ ਸੁਖਬੀਰ ਬਾਦਲ ਨੇ ਆਪਣੇ ਨਿੱਜੀ ਅਕਾਊਂਟ ਚੋਂ ਨਹੀਂ ਦਿੱਤੇ। ਸੁਖਬੀਰ ਬਾਦਲ ਜੀ, ਇਹ ਪੈਸੇ Punjab ਦੀ ਸਰਕਾਰ ਦੇ ਖਜ਼ਾਨੇ ਚੋਂ ਆਏ ਆ, ਜਿਹਦੇ 'ਚ ਲੋਕਾਂ ਦਾ ਟੈਕਸਾਂ ਦਾ ਪੈਸਾ ਹੈ। ਇਹ ਕੋਈ ਇੱਕ ਵਿਅਕਤੀ ਇਹਦਾ ਸਿਹਰਾ ਲਵੇ, ਹਾਂ ਤੁਸੀਂ ਇਹ ਕਹੋ ਕਿ ਸਾਡੀ ਸਰਕਾਰ ਨੇ ਦਿੱਤੇ, ਕਿਉਂਕਿ ਮਨਪ੍ਰੀਤ ਇਆਲੀ ਸਰਕਾਰ ਦਾ ਵਿਧਾਇਕ ਸੀ, shiromani akali dal ਦੀ ਸਰਕਾਰ ਸੀ, ਮਨਪ੍ਰੀਤ ਇਆਲੀ ਚੁਣਿਆ ਹੋਇਆ ਵਿਧਾਇਕ ਸੀ ਤਾਂ ਦਿੱਤੇ, ਕਿਸੇ ਹੋਰ ਨੂੰ ਨਹੀਂ ਦਿੱਤੇ ਸੁਖਬੀਰ ਬਾਦਲ ਜੀ 100-100 ਕਰੋੜ ਰੁਪਈਆ, 200-200 ਕਰੋੜ ਰੁਪਈਆ। ਫਿਰ ਕਹਿੰਦੇ ਇਹ ਪਾਰਕਾਂ ਪੂਰਕਾਂ ਮੈਂ ਹੀ ਬਣਾਈਆਂ। ਫਿਰ ਇਹ ਗੱਲ ਜੇ ਇਹ ਪਾਰਕਾਂ ਮਨਪ੍ਰੀਤ ਇਆਲੀ ਨੇ ਨਹੀਂ ਬਣਾਈਆਂ, ਸੁਖਬੀਰ ਬਾਦਲ ਨੇ ਬਣਾਈਆਂ, ਤੇ ਫਿਰ ਇਕੱਲੇ ਦਾਖੇ ਹਲਕੇ 'ਚ ਹੀ ਕਿਉਂ ਬਣਾਈਆਂ ਜੀ ਇੰਨੀਆਂ? ਫਿਰ ਤਾਂ ਇਹ ਸਵਾਲ ਉੱਠਦਾ ਨਾ ਕਿ ਤੁਸੀਂ ਸੜਕਾਂ, ਪੁਲ, ਕਿਸ਼ਤੀਆਂ, ਝੀਲਾਂ ਬਣਾਉਣੀਆਂ ਨੇ ਤੇ ਬਠਿੰਡੇ ਬਣਾਓਗੇ, ਤੇ ਜੇ ਤੁਸੀਂ ਪਾਰਕਾਂ ਬਣਾਉਣੀਆਂ ਨੇ ਤੇ ਇਕੱਲੇ ਮਨਪ੍ਰੀਤ ਇਆਲੀ ਦੇ ਹਲਕੇ 'ਚ ਬਣਾਓਗੇ, ਤੇ ਬਾਕੀ Punjab ਉਹ ਮਤਰੇਈ ਮਾਂ ਦਾ ਪੁੱਤ ਹੈ, ਬਾਕੀ ਹਲਕੇ ਜਿਹੜੇ ਨੇ। ਤੇ ਜੇ ਸੁਖਬੀਰ ਬਾਦਲ ਜੀ ਸਾਰਾ ਕੁਝ ਤੁਸੀਂ ਹੀ ਦਿੱਤਾ, ਇਹਦਾ ਮਤਲਬ ਹੈ shiromani akali dal ਦੇ ਬਾਕੀ ਐਮਐਲਏ ਕਦੀ ਤੁਹਾਡੇ ਕੋਲੇ ਆਏ ਨਹੀਂ ਕਿ ਸਾਡੇ ਹਲਕੇ 'ਚ ਵੀ ਪਾਰਕਾਂ ਬਣਾ ਦਿਓ ਜੀ। ਦੇਖੋ, ਇਹ ਸਵਾਲ ਬਣਦੇ ਨੇ। ਸੁਖਬੀਰ ਬਾਦਲ ਹੁਣ ਤਾਂ ਲੋਕਾਂ ਦਾ ਨੁਮਾਇੰਦਾ ਨਹੀਂ, ਹੁਣ ਤਾਂ ਸੁਖਬੀਰ ਬਾਦਲ shiromani akali dal ਦੇ ਪ੍ਰਧਾਨ ਨੇ, ਪਰ ਸੁਖਬੀਰ ਬਾਦਲ ਐਮਪੀ, ਐਮਐਲਏ, ਮੰਤਰੀ, ਡਿਪਟੀ ਮੁੱਖ ਮੰਤਰੀ ਸਭ ਕੁਝ ਰਹੇ ਨੇ, ਤੇ ਸਵਾਲ ਸੁਖਬੀਰ ਬਾਦਲ ਅੱਗੇ ਕੀਤੇ ਜਾ ਸਕਦੇ ਨੇ।
ਅੱਛਾ ਡੱਲਾ ਸਾਹਿਬ, ਦੂਸਰੀ ਗੱਲ ਦਾ ਵੀ ਜਵਾਬ ਦਿਓ।
ਪਰ ਇੱਕ ਗੱਲ ਹੋਰ, ਸੁਖਬੀਰ ਬਾਦਲ ਨੇ ਇੱਕ ਗੱਲ ਬੜੀ ਚੰਗੀ ਕਹੀ। ਸੁਖਬੀਰ ਬਾਦਲ ਕਹਿੰਦੇ ਵੀ ਮੈਂ ਨਹੀਂ ਆਉਣੀ ਚਾਹੀਦੀ। ਕਹਿੰਦੇ ਮੈਂ ਇਹਨੂੰ ਦੱਸਣਾ ਚਾਹੁੰਦਾ ਮਨਪ੍ਰੀਤ ਇਆਲੀ ਨੂੰ, ਜੋ ਭਾਸ਼ਣ ਕਰ ਰਹੇ ਸੀ ਮੈਂ ਉਹ ਲਿਖ ਲਿਆ ਵਰਕੇ ਤੇ, ਇਹ ਮੈਂ ਪੰਜਾਬੀ 'ਚ ਇੱਕ ਇੱਕ ਲਾਈਨ ਉਹਨਾਂ ਦੀ ਲਿਖ ਲਈ, ਫਿਰ ਵੀ ਮਾੜਾ ਮੋਟਾ ਸ਼ਬਦ ਇੱਧਰ ਉੱਧਰ ਹੋ ਗਿਆ, ਮਾਫੀ ਚਾਹੁੰਦਾ ਉਹਦੇ ਲਈ। ਕਹਿੰਦੇ ਮੈਂ ਦੱਸਣਾ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਵੀ ਪਾਰਟੀ ਛੱਡ ਦੇ ਨਾ, ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਸਤਿ ਸ੍ਰੀ ਅਕਾਲ ਨਹੀਂ ਬਣਾਉਣੀ ਕਿਸੇ ਨੇ। ਕਹਿੰਦੇ ਜੇ ਮੈਂ ਵੀ ਪਾਰਟੀ ਛੱਡਦਾ ਨਾ, ਉਹਨਾਂ ਦੇ ਕਹਿਣ ਦਾ ਮਤਲਬ ਸੀ ਪਾਰਟੀ ਤੋਂ ਵੱਡਾ ਕੋਈ ਨਹੀਂ। ਕਹਿੰਦੇ ਸਾਰੀ ਤਾਕਤ shiromani akali dal ਦੀ ਹੈ, ਤੇ ਦੂਜੇ ਇਹ ਸਾਰੀ ਤਾਕਤ shiromani akali dal ਦੀ ਹੈ, ਪਰ ਮਨਪ੍ਰੀਤ ਇਆਲੀ ਨੇ ਤਾਂ ਪਾਰਟੀ ਛੱਡੀ ਨਹੀਂ। ਮਨਪ੍ਰੀਤ ਇਆਲੀ ਤਾਂ ਕਦੇ ਇਹ ਕਹਿ ਹੀ ਨਹੀਂ ਰਿਹਾ ਕਿ ਮੈਂ shiromani akali dal ਦਾ ਮੈਂਬਰ ਨਹੀਂ। ਮਨਪ੍ਰੀਤ ਇਆਲੀ ਨੂੰ ਦੁਬਾਰਾ ਮੈਂਬਰਸ਼ਿਪ ਲੈਣ ਦੀ ਲੋੜ ਹੀ ਕਿਉਂ ਹੈ ਜਦੋਂ ਪਹਿਲਾਂ ਹੀ ਮਨਪ੍ਰੀਤ ਇਆਲੀ ਕੋਲੇ ਮੈਂਬਰਸ਼ਿਪ ਹੈ? ਸੋ ਸੁਖਬੀਰ ਬਾਦਲ ਨੇ ਜਿਹੜੀਆਂ ਗੱਲਾਂ ਕਰਤੀਆਂ ਸੰਦੀਪ ਜੀ, ਕਈ ਵਾਰੀ ਜੋਸ਼ ਜੋਸ਼ 'ਚ ਲੀਡਰ, ਕਈ ਵਾਰੀ ਜੋਸ਼ ਜੋਸ਼ 'ਚ ਲੀਡਰ ਕਰ ਜਾਂਦੇ ਨੇ। ਸੋ ਉਹ ਸੁਖਬੀਰ ਬਾਦਲ ਦੀ ਕੋਈ ਨੀਤ ਮਾੜੀ ਨਹੀਂ ਹੋਣੀ। ਸੁਖਬੀਰ ਬਾਦਲ ਨੂੰ ਪਤਾ ਹੋਣਾ, ਪਤਾ ਹੋਣਾ ਸੁਖਬੀਰ ਬਾਦਲ ਨੂੰ ਕਿ ਮਨਪ੍ਰੀਤ ਇਆਲੀ ਹੀ ਸਾਡਾ ਵਿਧਾਨ ਸਭਾ ਦੇ ਵਿੱਚ ਵਿਧਾਇਕ ਦਲ ਦਾ ਲੀਡਰ ਹੈ। ਔਰ ਤੁਸੀਂ ਵੇਖੋ, ਇਹ ਗੱਲ ਹੋ ਸਕਦੀ ਹੈ, ਇੱਕ ਸ਼ੱਕ ਮੇਰੇ ਦਿਮਾਗ 'ਚ ਆ ਗਿਆ, ਕਿਤੇ ਸੁਖਬੀਰ ਬਾਦਲ ਨੇ ਇਹ ਤਾਂ ਨਹੀਂ ਸੋਚਿਆ ਵੀ ਆਪਾਂ ਮਨਪ੍ਰੀਤ ਇਆਲੀ ਨੂੰ ਵਿਧਾਇਕ ਦਲ ਦੇ ਅਹੁਦੇ ਤੋਂ ਲਾਹ ਦਈਏ ਕੋਈ ਮੀਟਿੰਗ ਮੂਟਿੰਗ ਬੁਲਾ ਕੇ।
ਤੇ ਫਿਰ ਬਣਾਉਣਾ ਗਨੀਵ ਮਜੀਠੀਆ,
ਪਰ ਜੇ ਮਨਪ੍ਰੀਤ ਇਆਲੀ ਨੂੰ ਵਿਧਾਇਕ ਦਲ ਦੇ ਅਹੁਦੇ ਤੋਂ ਲਾਹਤਾ, ਫਿਰ ਬਣਾਉਣਗੇ ਕਿਹਨੂੰ? ਡਾਕਟਰ ਸੁੱਖੀ ਤਾਂ ਪਹਿਲਾਂ ਹੀ ਚਲੇ ਗਏ, ਫਿਰ ਤਾਂ ਬੀਬੀ
ਫਿਰ ਤੇ ਉਹ ਮੈਡਮ ਗਨੀਵ ਮਜੀਠੀਆ ਹੀ ਨੇ ਮੇਰੇ ਖਿਆਲ, ਮਜੀਠੀਆ ਸਾਹਿਬ ਦੇ ਹਸਬੰਡ।
ਗਨੀਵ ਕੌਰ ਮਜੀਠੀਆ ਜੀ ਰਹਿ ਗਏ।
ਬਿਲਕੁਲ।
ਪਰ ਫਿਰ ਤਾਂ ਉਹ ਤਾਂ ਫਿਰ ਪਰਿਵਾਰ ਦੇ ਮੈਂਬਰ ਹੀ ਨੇ, ਫਿਰ ਤਾਂ ਬਿਕਰਮ ਮਜੀਠੀਆ ਜੀ ਦੇ ਪਤਨੀ ਨੇ, ਫਿਰ ਤਾਂ ਫਿਰ ਉਹ ਪਰਿਵਾਰ ਦੇ ਮੈਂਬਰ ਨੇ। ਜੇ ਸੁਖਬੀਰ ਬਾਦਲ ਮਨਪ੍ਰੀਤ ਇਆਲੀ ਨੂੰ ਹਟਾ ਕੇ shiromani akali dal ਦੇ ਵਿਧਾਇਕ ਦਲ ਦਾ ਲੀਡਰ ਬੀਬੀ ਗਨੀਵ ਕੌਰ ਮਜੀਠੀਆ ਨੂੰ ਬਣਾਊਗਾ, ਤੇ ਸੁਖਬੀਰ ਬਾਦਲ ਤੇ ਫੇਰ ਇਲਜ਼ਾਮ ਉਹੀ ਲੱਗਣਗੇ ਜਿਨ੍ਹਾਂ ਨੂੰ ਲੈ ਕੇ ਲੜਾਈ ਹੈ ਸਿਆਸਤ ਦੇ ਵਿੱਚ। ਬੀਬੀ ਗਨੀਵ ਕੌਰ ਮਜੀਠੀਆ ਤਾਂ ਰਿਸ਼ਤੇਦਾਰ ਹੀ ਨੇ ਇਹਨਾਂ ਦੇ, ਬਿਕਰਮ ਮਜੀਠੀਆ ਸਾਹਿਬ ਦੇ ਉਹਨਾਂ ਦੇ ਧਰਮ ਪਤਨੀ ਹੈ।
ਬਿਲਕੁਲ ਜੀ, ਵਾਈਫ ਨੇ ਹੁਣ। ਬਿਲਕੁਲ।
ਸੋ ਮੈਨੂੰ ਲੱਗਦਾ ਸੁਖਬੀਰ ਬਾਦਲ ਨਾ ਭੁਲੇਖੇ ਭਲੂਖੇ 'ਚ ਬਿਆਨ ਦੇ ਗਏ।
ਅੱਛਾ, ਜਿਹੜਾ ਬਿਆਨ ਉਹਨਾਂ ਨੇ ਭੁਲੇਖੇ 'ਚ ਇਹ ਦਿੱਤਾ, ਗੱਲ ਕਲੀਅਰ ਨਹੀਂ ਕੀਤੀ ਵੀ ਕਬਜ਼ੇ ਹੋ ਗਏ ਗੁਰਦੁਆਰਿਆਂ ਤੇ ਹੋ ਗਏ, ਕਮੇਟੀਆਂ ਤੇ ਹੋ ਗਏ, ਤਖਤਾਂ ਤੇ ਹੋ ਗਏ, ਕੀਤੇ ਕਿੰਨੇ ਆ? ਉਹ ਨਾਮ ਲੈਣਾ ਚਾਹੀਦਾ। ਜਿੱਦਾਂ ਇਹਨਾਂ ਨੇ 13 ਤਰੀਕ ਲਿਆ ਸੀ, ਕੀ ਕੋਈ ਚੱਕਰ?
ਆ ਤੁਸੀਂ ਦੇਖ ਲਿਆ, ਤੁਸੀਂ 10 ਸਾਲ akali dal ਨੂੰ ਕਮਜ਼ੋਰ ਰੱਖਿਆ, ਤੁਹਾਡੇ ਗੁਰੂ ਧਾਮਾਂ ਤੇ ਕਬਜ਼ਾ ਕਰ ਗਏ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰੇ, ਐਸਜੀਪੀਸੀ ਤੋੜ ਕੇ ਹਰਿਆਣੇ ਦੀ ਅਲੱਗ ਬਣਾ ਕੇ ਕਬਜ਼ਾ ਕਰਕੇ ਹੁਣ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਆ ਜਿਹੜੇ ਇਹਨਾਂ ਨੇ ਗੱਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ, ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ akali dal ਨੂੰ ਕਮਜ਼ੋਰ ਕਰ ਦਈਏ, ਕਿਉਂਕਿ akali dal ਹੀ ਹੈ ਜਿਹੜੀ ਲੜਾਈ ਲੜਦਾ ਹੈ ਆ ਦਿੱਲੀ ਵਾਲੀ ਪਾਰਟੀਆਂ ਨਾਲ।
ਦੇਖੋ, ਸੁਖਬੀਰ ਬਾਦਲ ਕਹਿੰਦੇ ਵੀ akali dal ਹੀ ਹੈ ਜਿਹੜਾ ਦਿੱਲੀ ਵਾਲੀਆਂ ਪਾਰਟੀਆਂ ਨਾਲ ਲੜਾਈ ਲੜਦਾ ਹੈ, ਤੇ ਕਹਿੰਦੇ ਆ ਪਿਛਲੇ 10-12 ਸਾਲ ਹੋ ਗਏ ਜਦੋਂ ਦੇ ਸਾਡੇ ਨਾਲ ਠੱਗੀ ਵੱਜੀ ਹੈ, ਮਤਲਬ akali dal ਦੀ ਸਰਕਾਰ ਨਹੀਂ ਰਹੀ। ਇੱਕੋ ਗੱਲ ਕਹਿ ਰਹੇ ਨੇ ਵੀ ਦੂਜੇ ਸਾਰੇ ਦਿੱਲੀ ਦੇ ਲੁਟੇਰੇ ਨੇ ਦੂਜੀਆਂ ਪਾਰਟੀਆਂ। ਹੁਣ ਇੱਕ ਤਾਂ ਸੁਖਬੀਰ ਬਾਦਲ ਕਹਿੰਦੇ ਵੀ shiromani akali dal ਤੋਂ ਬਿਨਾਂ ਦੂਜੀਆਂ ਸਾਰੀਆਂ ਪਾਰਟੀਆਂ ਦਿੱਲੀ ਦੀਆਂ ਲੁਟੇਰੀਆਂ ਨੇ, ਪਰ ਇਹਨਾਂ ਦੀ ਤਾਂ 9 ਮਾਸ ਦਾ ਰਿਸ਼ਤਾ ਰਿਹਾ ਕਿੰਨੇ ਸਾਲ ਭਾਰਤੀ ਜਨਤਾ ਪਾਰਟੀ ਦੇ ਨਾਲ। ਤੇ ਹੁਣ ਜਿਹੜਾ ਇਹ ਇਸ਼ਾਰਾ ਕਰ ਰਹੇ ਨੇ, ਇਹ ਸਿੱਧਾ ਸਿੱਧਾ ਬੀਜੇਪੀ ਦਾ ਨਾਮ ਨਹੀਂ ਲੈ ਰਹੇ।
ਡੱਲਾ ਸਾਹਿਬ, ਇਹ ਗੱਲ ਹੈ ਵੀ ਬੀਜੇਪੀ ਦਾ ਨਾਂ ਕਿਉਂ ਨਹੀਂ ਲੈ ਰਹੇ? ਅੰਦਰ ਕਿਤੇ ਤਾਂਘ ਹੈਗੀ ਆ, ਕਿਤੇ ਲੱਗਦਾ ਅਜੇ ਚਿਣਗ ਹੈਗੀ ਆ, ਚੰਗਿਆੜਾ ਮਾਰਦੀ ਆ ਵੀ ਕਿਤੇ ਗੱਠਜੋੜ ਹੋ
ਸੰਦੀਪ ਜੀ, ਕੋਈ ਨਾ ਕੋਈ ਮਜਬੂਰੀ ਹੁੰਦੀ ਹੈ। ਦੇਖੋ, ਕੱਲ ਪਰਸੋਂ ਉਹਨਾਂ ਨੇ ਤਾਰੀਫ ਵੀ ਕੀਤੀ ਹੈ ਬੀਜੇਪੀ ਦੀ, ਮੋਦੀ ਸਾਹਿਬ ਦੀ ਤਾਰੀਫ ਕੀਤੀ ਹੈ ਕਿ ਜਿਹੜਾ ਸੀਜ਼ ਫਾਇਰ ਹੋਇਆ, ਭਾਰਤੀ ਫੌਜ ਦੀ ਵੀ ਤਾਰੀਫ ਕੀਤੀ ਹੈ ਸੁਖਬੀਰ ਬਾਦਲ ਨੇ ਕਿ ਭਾਰਤੀ ਫੌਜ ਨੇ ਬੜਾ ਚੰਗਾ ਕੰਮ ਕੀਤਾ। ਜਿਹੜਾ ਸੀਜ਼ ਫਾਇਰ ਕੀਤਾ ਮੋਦੀ ਸਾਹਿਬ ਨੇ, ਉਹਦੀ ਵੀ ਤਾਰੀਫ ਕੀਤੀ ਹੈ ਕਿ ਬੜੇ ਖੁਸ਼ ਨੇ ਪੰਜਾਬੀ ਵੀ ਮੋਦੀ ਸਾਹਿਬ ਦੇ ਫੈਸਲੇ ਤੋਂ। ਪਰ ਜਿਹੜਾ ਉਹ ਕਹਿ ਰਹੇ ਨੇ ਕਿ ਪਿਛਲੇ 10 ਸਾਲਾਂ ਤੋਂ ਦੇਖੋ ਤਖਤ ਸਾਹਿਬਾਨਾਂ ਤੇ ਕਬਜ਼ੇ, ਗੁਰਦੁਆਰਾ ਗੁਰੂ ਧਾਮਾਂ ਤੇ ਕਬਜ਼ੇ, ਤੇ ਹੁਣ ਕਹਿੰਦੇ ਕਬਜ਼ਾ ਕਰਨਾ ਚਾਹੁੰਦੇ ਨੇ ਏਜੰਸੀਆਂ ਨਾਲ ਮਿਲ ਕੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਕਰਨਾ ਕੌਣ ਚਾਹੁੰਦਾ ਹੈ? ਤੁਹਾਡੀ ਗੱਲ ਬਿਲਕੁਲ ਠੀਕ ਹੈ, ਸੁਖਬੀਰ ਬਾਦਲ ਇੱਕ ਵੱਖਰੀ ਤਰ੍ਹਾਂ ਦੀ ਸਥਿਤੀ 'ਚ ਆ ਗਏ। ਉਹ ਖੁੱਲ੍ਹ ਕੇ ਬੀਜੇਪੀ ਦਾ ਨਾਮ ਵੀ ਨਹੀਂ ਲੈ ਪਾ ਰਹੇ ਸੰਦੀਪ ਜੀ, ਉਹ ਖੁੱਲ੍ਹ ਕੇ ਨਾਮ ਵੀ ਨਹੀਂ ਲੈ ਪਾ ਰਹੇ। ਦੂਸਰੀ ਗੱਲ, ਤੁਹਾਨੂੰ ਲੱਗਦਾ ਹੈ ਕਿ ਦੂਸਰੇ ਪਾਸੇ ਜਦੋਂ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ 10 ਸਾਲਾਂ 'ਚ ਸਾਰਾ ਕੁਝ ਹੋਇਆ ਹੈ, ਤੁਹਾਨੂੰ ਲੱਗਦਾ ਵੀ ਦੂਜੇ ਪਾਸੇ ਕੋਈ ਹੋਰ ਸੀ? ਕਿਉਂਕਿ ਸੁਖਬੀਰ ਬਾਦਲ ਦਾ ਤਾਂ ਗੱਠਜੋੜ ਸੀ ਬੀਜੇਪੀ ਨਾਲ। ਆ ਕਰੋਨਾ ਤੋਂ ਬਾਅਦ ਜਦੋਂ ਕਿਸਾਨ ਅੰਦੋਲਨ ਆਇਆ, ਉਦੋਂ ਤਾਂ ਸੁਖਬੀਰ ਸਿੰਘ ਬਾਦਲ ਨੇ ਭਾਰਤੀ ਜਨਤਾ ਪਾਰਟੀ ਐਨਡੀਏ ਦਾ ਸਾਥ ਛੱਡਿਆ। ਇਹਦਾ ਮਤਲਬ ਹੈ ਕਿ ਜੇ ਦੂਜੀਆਂ ਪਾਰਟੀਆਂ ਜਿੱਤ ਗਈਆਂ ਗੁਰੂ ਧਾਮਾਂ ਦੀਆਂ ਇਲੈਕਸ਼ਨਾਂ, ਜੇ shiromani ਕਮੇਟੀ ਦਿੱਲੀ ਬਣ ਗਈ, ਉਹਦੇ ਵਿੱਚ ਕੋਈ ਪਾਕਿਸਤਾਨ ਤੋਂ ਆ ਕੇ ਤਾਂ ਵੋਟ ਪਾ ਕੇ ਨਹੀਂ ਗਿਆ। ਸਿੱਖ ਭਾਈਚਾਰੇ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ, ਦਿੱਲੀ ਵਾਲੇ ਸਿੱਖਾਂ ਨੇ ਵੋਟਾਂ ਪਾਈਆਂ ਨੇ। ਇਸੇ ਤਰ੍ਹਾਂ ਜਿੰਨੇ ਵੀ haryana ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੀ ਦਿੱਲੀ ਦੇ ਸਿੱਖਾਂ ਨੇ ਵੋਟ, ਹਰਿਆਣੇ ਦੇ ਸਿੱਖਾਂ ਨੇ ਵੋਟਾਂ ਪਾਈਆਂ ਨੇ। ਤੇ ਸੁਖਬੀਰ ਸਿੰਘ ਬਾਦਲ ਨੇ ਵੀ ਤਾਂ ਹਰਿਆਣੇ 'ਚ ਆਪਣੇ ਕੈਂਡੀਡੇਟ ਖੜੇ ਕੀਤੇ ਸੀ, ਤੇ ਸੁਖਬੀਰ ਸਿੰਘ ਬਾਦਲ ਉੱਥੇ ਜਿੱਤੇ ਕਿਉਂ ਨਹੀਂ? ਮੈਨੂੰ ਇਹ ਲੱਗਦਾ ਹੈ ਸੁਖਬੀਰ ਬਾਦਲ ਨੂੰ ਸੰਦੀਪ ਜੀ ਕਿਤੇ ਨਾ ਕਿਤੇ ਹੁਣ ਇਹ ਚਿੰਤਾ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਛੇਤੀ ਹੋਣੀਆਂ ਨੇ। ਉਹਨਾਂ ਨੂੰ ਮੈਨੂੰ ਲੱਗਦਾ ਇਹ ਚਿੰਤਾ ਪੈ ਗਈ ਕਿ ਕਿਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਅਸੀਂ ਹਾਰ ਨਾ ਜਾਈਏ। ਇਸ ਕਰਕੇ ਜਿਹੜੀਆਂ ਇਲੈਕਸ਼ਨਾਂ ਦੇ ਨਾਲ ਜਿਹੜੀ ਧਿਰ ਆਉਂਦੀ ਹੈ, ਜਿੱਤਦੀ ਹੈ, ਇਹ ਕਹਿ ਰਹੇ ਨੇ ਵੀ ਉਹ ਕਬਜ਼ਾ ਕਰ ਲਿਆ। ਮਤਲਬ ਸੁਖਬੀਰ ਸਿੰਘ ਬਾਦਲ ਦੇ ਮੁਤਾਬਕ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇ ਵੀ ਕਬਜ਼ਾ ਹੋ ਗਿਆ।
ਟੈਕਨੀਕਲੀ ਤਾਂ ਆਪਾਂ ਜੇ ਡੱਲਾ ਸਾਹਿਬ ਪੂਰਾ ਹਿਸਾਬ ਵੀ ਲਾ ਲਈਏ, 2025 ਚੱਲਦਾ ਪਿਆ, 2021 ਦੇ ਵਿੱਚ ਮੇਰਾ ਖਿਆਲ ਗੱਠਜੋੜ ਟੁੱਟਿਆ ਸੀਗਾ, ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ, ਲਗਭਗ 21 ਦੇ ਸ਼ੁਰੂ ਚ ਟੁੱਟਿਆ।
ਤੇ 22 ਚ ਤਾਂ ਇਲੈਕਸ਼ਨ ਆ ਗਈਆਂ ਨਾ।
ਹਾਂ,
22 ਚ ਤਾਂ ਇਲੈਕਸ਼ਨ ਆ ਗਈਆਂ,
22 ਚ ਇਲੈਕਸ਼ਨ ਆ ਗਈਆਂ। ਸੁਖਬੀਰ ਬਾਦਲ ਸਾਹਿਬ ਗੱਲ ਕਰ ਰਹੇ ਆ 10 ਸਾਲ ਦੀ, 10 ਸਾਲ ਤੇ ਮਤਲਬ ਕਬਜ਼ੇ ਤੇ ਹੋ ਹੀ ਨਹੀਂ ਸਕਦੇ।
ਚਲੋ ਸੁਖਬੀਰ, ਦੇਖੋ ਸੁਖਬੀਰ ਬਾਦਲ, ਮੈਨੂੰ ਇਹ ਲੱਗਦਾ ਕਿ ਸੁਖਬੀਰ ਬਾਦਲ ਨੂੰ ਪੋਲੀਟੀਕਲ ਰਣਨੀਤੀ ਬਦਲਣ ਦੀ ਲੋੜ ਹੈ punjab 'ਚ। ਅਗਰ ਸੁਖਬੀਰ ਸਿੰਘ ਬਾਦਲ ਪੋਲੀਟੀਕਲ ਰਣਨੀਤੀ ਬਦਲਦੇ ਨੇ ਤੇ ਉਹਨਾਂ ਲਈ ਜ਼ਿਆਦਾ ਫਾਇਦੇਮੰਦ ਰਹੂਗਾ। ਬਾਕੀ ਸੰਦੀਪ ਜੀ, ਬਲਵਿੰਦਰ ਸਿੰਘ ਭੂੰਦੜ ਮੈਂ ਦੇਖ ਰਿਹਾ ਕਾਫੀ ਸਮੇਂ ਤੋਂ ਬਹੁਤੇ ਐਕਟਿਵ ਨਹੀਂ, ਸੁਖਬੀਰ ਬਾਦਲ ਦੇ ਨਾਲ ਵੀ ਬਹੁਤੇ ਬਲਵਿੰਦਰ ਸਿੰਘ ਭੂੰਦੜ ਨਜ਼ਰ ਨਹੀਂ ਆ ਰਹੇ। ਔਰ ਬਲਵਿੰਦਰ ਸਿੰਘ ਭੂੰਦੜ ਕੁਝ ਦਿਨ ਪਹਿਲਾਂ ਤੱਕ ਉਹ ਲਗਾਤਾਰ ਏਕਤਾ ਦਾ ਸੱਦਾ ਦੇ ਰਹੇ ਸੀ ਸਾਰਿਆਂ ਨੂੰ ਵੀ ਆਜੋ ਆਪਾਂ ਸਾਰੇ ਇਕੱਠੇ ਹੋ ਜਾਈਏ, ਆਪਾਂ ਨੂੰ ਲੜਾਉਣਾ ਚਾਹੁੰਦੇ ਨੇ, ਆਪਾਂ ਇਕੱਠੇ ਹੋ ਜਾਈਏ ਪੰਜਾਬੀ, ਆਪਾਂ ਸਾਰੇ ਇੱਥੇ ਹੀ ਰਹਿਣਾ ਹੈ, ਆਪਾਂ ਮਿਲ ਜੁਲ ਕੇ ਅੱਗੇ ਵਧੀਏ। ਤੇ ਸੁਖਬੀਰ ਬਾਦਲ ਕਹਿ ਰਿਹਾ ਦੂਜੇ ਪਾਸੇ ਵੀ ਉਹ ਗੱਦਾਰ ਨੇ। ਇਹਦਾ ਮਤਲਬ ਹੈ ਸੰਦੀਪ ਜੀ, ਇਹ ਗੱਲ ਮੰਨ ਲਈ ਜਾਵੇ ਕਿ ਹੁਣ ਜਿਹੜੀ ਮਾੜੀ ਮੋਟੀ ਗੱਲ ਵਿੱਚ ਵਿੱਚ ਏਕਤਾ ਦੀ ਚੱਲਦੀ ਹੈ ਉਹ ਗੱਲ ਖਤਮ ਹੈ। ਹੁਣ ਇਹ ਸੰਭਵ ਨਹੀਂ ਪੰਜ ਮੈਂਬਰੀ ਕਮੇਟੀ ਦੀ ਭਰਤੀ ਤੇ ਸੁਖਬੀਰ ਸਿੰਘ ਬਾਦਲ ਵਾਲੇ ਪਾਸੇ ਦੀ ਭਰਤੀ, ਇਹਨਾਂ ਦੀ ਏਕਤਾ ਹੁਣ ਸੰਭਵ ਨਹੀਂ। ਇਸ਼ਾਰਾ ਸਾਫ਼ ਹੈ ਸੰਦੀਪ ਜੀ, ਜਾਂ ਤਾਂ ਇਹ ਲੜਾਈ ਹੁਣ ਕਾਨੂੰਨੀ ਜਾਊਗੀ akali dal ਦੀ, ਕਿ shiromani akali dal ਕੀ ਹੁਣ ਕਾਨੂੰਨੀ ਲੜਾਈ 'ਚ ਜਾਏਗਾ shiromani akali dal? ਕਿਉਂਕਿ ਸੁਖਬੀਰ ਬਾਦਲ ਤਾਂ ਦੂਜੇ ਪਾਸੇ ਗੱਦਾਰ ਹੀ ਕਹਿ ਰਿਹਾ ਤੇ ਉਹ ਭਰਤੀ ਕਰਕੇ ਡੈਲੀਗੇਟ ਚੁਣਨ ਵਾਲੇ ਪ੍ਰੋਸੈਸ 'ਚ ਵਧ ਰਹੇ ਨੇ। ਇਹ shiromani akali dal ਦੀ ਜਿਹੜੀ ਸਥਿਤੀ ਹੈ, ਮੈਨੂੰ ਲੱਗਦਾ ਆਉਂਦੇ ਸਮੇਂ ਦੇ ਵਿੱਚ ਕਾਨੂੰਨੀ ਪਚੜੇ ਪੈਦਾ ਹੋਣਗੇ ਹੁਣ ਜੇ ਕਿਤੇ ਮਨਪ੍ਰੀਤ ਇਆਲੀ ਨੂੰ ਵਿਧਾਇਕ ਦਲ ਦੇ ਅਹੁਦੇ ਤੋਂ ਵੀ ਹਟਾਤਾ ਤੇ ਫਿਰ ਇਹ ਸਥਿਤੀ ਹੋਰ ਜ਼ਿਆਦਾ ਚਿੰਤਾਜਨਕ ਬਣ ਜਾਣੀ ਹੈ punjab ਦੀ ਸਿਆਸਤ 'ਚ ਸੋ ਇਹ akali ਸਿਆਸਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ akali ਸਿਆਸਤ ਹੈ ਜਿਹੜੀ, ਇਹ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ।
ਜੀ। ਜੀ।
ਔਰ ਦੂਜੇ ਪਾਸੇ ਸੰਦੀਪ ਜੀ, ਦੂਜੇ ਪਾਸੇ ਜਦੋਂ ਮੈਂ ਸੰਗਤ ਦੇਖਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜਿਹੜੀ ਕਮੇਟੀ ਬਣੀ ਉਹਦੀ ਭਰਤੀ 'ਚ ਜਦੋਂ ਮੈਂ ਸੰਗਤ ਦੀ ਦਿਲਚਸਪੀ ਦੇਖਦਾ ਤੇ ਮੈਨੂੰ ਇਹ ਲੱਗਦਾ ਹੈ ਕਿ ਉਧਰ ਵੀ ਲਹਿਰ ਹੈ ਭਰਤੀ ਦੀ, ਉਧਰ ਵੀ ਸੰਗਤ ਖੁੱਲ੍ਹ ਕੇ ਭਰਤੀ ਵਾਲੇ ਪਾਸੇ ਜਾ ਰਹੀ ਹੈ। ਸੋ ਨਜ਼ਰ ਬਣਾ ਕੇ ਰੱਖੀਏ ਆਪਾਂ ਸੰਦੀਪ ਜੀ ਸਾਰੇ ਹਾਲਾਤਾਂ ਤੇ। ਬਾਕੀ ਸੁਖਬੀਰ ਸਿੰਘ ਬਾਦਲ ਦਾ ਕੋਈ ਪੱਖ ਹੈ, ਸੁਖਬੀਰ ਸਿੰਘ ਬਾਦਲ ਕੁਝ ਕਹਿਣਾ ਚਾਹੁੰਦੇ ਨੇ, ਸੁਖਬੀਰ ਸਿੰਘ ਬਾਦਲ ਦੇ ਪਾਰਟੀ ਦੇ shiromani akali dal ਦੇ ਕੋਈ ਹੋਰ ਲੀਡਰ ਸਾਹਿਬਾਨ ਕੋਈ ਗੱਲ ਕਹਿਣਾ ਚਾਹੁੰਦੇ ਨੇ, ਤੁਸੀਂ ਆਪਣੀ ਵੀਡੀਓ ਬਣਾ ਕੇ ਭੇਜ ਦਿਓ ਚਾਹੇ ਸਾਨੂੰ। ਅਸੀਂ ਤਾਂ ਸੁਖਬੀਰ ਬਾਦਲ ਦੀ ਉਹ ਵੀਡੀਓ ਵੀ ਚਲਾਤੀ ਜਿਹਦੇ 'ਚ ਪ੍ਰੈਸ ਕਾਨਫਰੰਸ ਕਰਦੇ ਸੁਖਬੀਰ ਬਾਦਲ ਨੇ ਦੱਸਿਆ ਵੀ ਮੇਰੀ ਮਜਬੂਰੀ ਸੀ, ਮੈਂ ਬਾਹਰ ਤਾਂ ਗਿਆ ਸੀ, ਮੇਰੀ ਕੋਈ ਨਿੱਜੀ ਮਜਬੂਰੀ ਸੀ ਤੇ ਹੁਣ ਮੈਂ ਆ ਗਿਆ ਵਾਪਸ। ਅਸੀਂ ਸੁਖਬੀਰ ਬਾਦਲ ਦੀ ਵੀ ਸਾਰੀ ਗੱਲ ਰੱਖ ਰਹੇ ਹਾਂ ਅੱਗੇ। ਸੋ ਸੁਖਬੀਰ ਬਾਦਲ ਨੂੰ ਵੀ ਖੁੱਲ੍ਹ ਕੇ ਆਪਣੀ ਰਣਨੀਤੀ ਲੋਕਾਂ 'ਚ ਲਿਆਉਣੀ ਚਾਹੀਦੀ ਹੈ ਸੰਦੀਪ ਜੀ।
ਜੀ।
ਔਰ ਸੁਖਬੀਰ ਬਾਦਲ ਦੀ ਬਿਆਨਬਾਜ਼ੀ ਤੇ ਆਉਂਦੇ ਦਿਨਾਂ 'ਚ punjab ਦੀ akali ਸਿਆਸਤ ਬਹੁਤ ਨਿਰਭਰ ਕਰਦੀ ਹੈ ਕਿ ਕਿਸ ਪਾਸੇ ਜਾਏਗੀ। ਆਪਾਂ ਇਹਦੇ ਤੇ ਨਜ਼ਰ ਬਣਾ ਕੇ ਰੱਖਾਂਗੇ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।